ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਆਹ ਟਰੈਕਟਰ ਰਹਿ ਗਏ ਬਾਈ ਆਪਣੇ ਕੋਲੇ ਅੱਜ ਨਵੇਂ ਸਾਲ ਤੇ ਮੰਡੀ ਤੇ ਆਏ ਸੀ ਟਰੈਕਟਰ ਵੇਚਣ ਬੰਨੀ ਨੂੰ। ਟਰੈਕਟਰ ਕੱਲਾ ਕੱਲਾ ਦੇਖ ਲਿਓ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਦੇਖ ਕੇ ਨਾਲ ਦੀ ਨਾਲ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ, ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਿਓ ਜੀ। ਆਪਣੇ ਕੋਲ ਟਰੈਕਟਰ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ ਤਰਵੰਜਾ ਦਸ, ਬਿਲਕੁਲ ਨਵਾਂ ਟਰੈਕਟਰ ਹੈ, ਨਾਲ ਦੇ ਟਾਇਰ ਨੇ ਟਰੈਕਟਰ ਦੇ ਪਝੱਤਰ ਅੱਸੀ ਪੈਸੇ, ਬਾਰਾਂ ਸੌ ਘੰਟਾ ਚੱਲਿਆ ਟਰੈਕਟਰ, ਪੂਰਾ ਸਾਫ ਸੁਥਰਾ ਟਰੈਕਟਰ ਹੈਗਾ, ਡਬਲ ਡਿਸਟ੍ਰੀਬਿਊਟਰ ਵਾਲਾ, ਡਬਲ ਪੀਟੀਓ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਰੱਖਿਆ ਜੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਟਰੈਕਟਰ ਤੇ ਸਾਢੇ ਪੰਜ ਲੱਖ ਰੁਪਏ ਦਾ ਲੋਨ ਹੋ ਜਾਊਗਾ। ਕਿਸੇ ਨੇ ਲੋਨ ਕਰਾ ਕੇ ਲੈਣਾ, ਕਿਸੇ ਨੇ ਟਰੈਕਟਰ ਵਿੱਚ ਕਢਾਉਣਾ ਆਪਦਾ ਪੁਰਾਣਾ, ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ। ਅੱਗੇ ਛੱਤੀ ਤੀਹ, ਛੱਤੀ ਤੀਹ ਪਲੱਸ ਵਾਲਾ ਦੋ ਹਜ਼ਾਰ ਤੇਰਾਂ ਮਾਡਲ ਹੈ, ਪਝੱਤਰ ਕੁ ਪੈਸੇ ਟਾਇਰ ਹੈ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਪੀ ਬੀ ਤੇਰਾਂ ਸੰਗਰੂਰ ਨੰਬਰ ਹੈ, ਇਹ ਵੀ ਪਹਿਲੇ ਮਾਲਕ ਦਾ, ਇਹ ਵੀ ਫਸਟ ਓਨਰ ਟਰੈਕਟਰ ਹੈ, ਸਾਫ ਸੁਥਰਾ ਟਰੈਕਟਰ ਹੈਗਾ, ਡਬਲ ਡਿਸਟ੍ਰੀਬਿਊਟਰ ਤਿੰਨ ਸਪੀਡ, ਇਹ ਵੀ ਸੀ ਗੇਅਰਾਂ 'ਚ, ਪੂਰਾ ਚੰਗਾ ਟਰੈਕਟਰ ਹੈ। ਇਹ ਵੀ ਟਰੈਕਟਰ ਕਿਸੇ ਨੂੰ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਦਾ ਰੇਟ ਰੱਖਿਆ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਨਹੀਂ ਸੌਰੀ ਪੰਜ ਲੱਖ ਤੇ ਦਸ ਹਜ਼ਾਰ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਰੱਖਿਆ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਤਿੰਨ ਕੁ ਲੱਖ ਦਾ ਟਰੈਕਟਰ ਤੇ ਲੋਨ ਹੋ ਜਾਊਗਾ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਵੀ ਲੈਣਾ ਹੋਵੇ। ਆਪਣਾ ਨੰਬਰ ਨੋਟ ਕਰਾ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਅੱਗੇ ਆਪਣੇ ਕੋਲੇ ਅੱਠ ਸੌ ਪਚਵੰਜਾ, ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਹੈ, ਬਾਹਰ ਪੰਪ ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਇਹ ਸ਼ਾਇਦ ਦੂਜੇ ਥਾਂ ਨਾ ਹੋਵੇ। ਟਾਇਰ ਟੂਰ ਨਵੇਂ ਆ, ਮੋਟਰ ਕਰਤਾਰ ਦੇ ਪੂਰਾ ਤੇਰਾਂ ਛੇ ਅਠਾਈ ਦੇ, ਪੂਰਾ ਚੰਗਾ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ ਜੀ। ਮਾੜੀ ਮੋਟੀ ਟੱਚਿੰਗ ਫਚਿੰਗ ਪੁਰਾਣੀ ਜ਼ਰੂਰ ਹੋਈ ਵੀ ਹੈ, ਐ ਨਹੀਂ ਕਹਿੰਦੇ ਵੀ ਫੁੱਲ ਓਰੀਜਨਲ ਪੇਂਟ ਦਾ, ਉਹ ਸਾਫ ਸੁਥਰਾ ਸੋਹਣਾ ਘਰੇ ਖੜਾ ਤੁਹਾਡੇ ਪੂਰਾ ਵਧੀਆ ਲੱਗੂਗਾ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਰੱਖਿਆ ਜੀ, ਪੂਰਾ ਚੰਗਾ ਟਰੈਕਟਰ ਹੈ, ਬਾਹਰ ਪੰਪ ਵਾਲਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਲਿਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਦੇ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਸਿੱਧਾ ਆਪਣਾ ਐਡਰੈਸ ਸੁਣ ਲਓ ਜੀ, ਬਾਈ ਵਿੱਚ ਕਹਿ ਦਿੰਦੇ ਕੋਈ ਮੋਗੇ ਤੋਂ ਬੋਲਦੇ ਹੋ, ਬਰਨਾਲੇ ਤੋਂ ਨਹੀਂ ਜੀ, ਅਸੀਂ ਬਠਿੰਡੇ ਕੋਲੇ ਸਾਡਾ ਕੋਟ ਸ਼ਮੀਰ ਪਿੰਡ ਆ, ਬਠਿੰਡਾ ਮਾਨਸਾ ਰੋਡ ਤੇ, ਬਠਿੰਡੇ ਤੋਂ ਨੌ ਦਸ ਕਿਲੋਮੀਟਰ ਤੇ ਆਪਣਾ ਨੌਰਾ ਮੇਨ ਰੋਡ ਦੇ ਉੱਤੇ, ਬਠਿੰਡਾ ਮਾਨਸਾ ਰੋਡ ਤੇ ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ। ਆਪਣਾ ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਸਾਰੇ ਟਰੈਕਟਰ ਲੋਨ ਕਰਾ ਕੇ ਵੀ ਤੁਸੀਂ ਖਰੀਦ ਸਕਦੇ ਹੋ, ਤੇ ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਢਾਉਣਾ ਤਾਂ ਵੀ ਆਪਣਾ ਸੰਪਰਕ ਕਰ ਲਿਓ ਜੀ। ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਆਪਣਾ ਨੰਬਰ ਹੈ, ਇਸ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਹੈ ਜਿਹੜੇ ਭਰਾ ਸਾਡੇ ਨਾਲ ਜੁੜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ, ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।